ਅੱਜ ਜਿੱਦਾਂ ਹਾਈ ਕੋਰਟ ਨੇ ਆਦੇਸ਼ ਦੇਤੇ ਸੀਗੇ ਕਿ ਜਿਹੜੀ ਚੀਫ ਮਿਨਿਸਟਰ ਦੇ ਪੰਜ ਸੌ ਮੀਟਰ ਦੀ road ਆ, ਉਹਨੂੰ ਖੋਲ੍ਹਣ ਦੇ ਆਦੇਸ਼ ਦੇਤੇ ਸੀ ਟਰਾਇਲ ਬੇਸਿਸ ਤੇ, ਉਹਦੇ ਅਗੇਂਸਟ ਅੱਜ ਸੁਪਰੀਮ ਕੋਰਟ 'ਚ ਸੁਣਵਾਈ ਹੋਈ। ਸੁਪਰੀਮ ਕੋਰਟ ਨੇ ਸਾਰੇ ਇਸ਼ੂ ਨੂੰ ਅੱਛੇ ਨਾਲ ਸੁਣਿਆ ਤੇ ਇੱਕ ਬੜਾ ਅੱਛਾ ਡਿਸੀਜਨ ਦਿੱਤਾ। ਸਿਕਿਉਰਿਟੀ ਨਾ ਲੈਪਸ ਹੋਵੇ CM ਦੀ, punjab ਦੇ ਹਾਲਾਤ ਦੇਖਦੇ ਹੋਏ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਆਰਡਰ ਨੂੰ ਸਟੇ ਕਰਤਾ, ਜਿਹੜਾ ਉਹਨਾਂ ਨੇ ਕਿਹਾ ਸੀ ਕਿ ਟਰਾਇਲ ਬੇਸਿਸ ਤੇ ਪੰਜ ਸੌ ਮੀਟਰ ਦੀ ਜਿਹੜੀ ਸੜਕ ਹੈ ਉਹ ਖੋਲ੍ਹਣ ਦਾ ਜਿਹੜਾ ਆਦੇਸ਼ ਦਿੱਤਾ ਸੀ, ਉਹਨੂੰ ਸੁਪਰੀਮ ਕੋਰਟ ਨੇ ਸਟੇ ਕਰਤਾ। ਅੱਜ ਪੰਜ- ਅੱਜ punjab ਵੱਲੋਂ ਵੀ ਏਜੀ ਅਪੇਅਰ ਹੋਏ ਔਰ ਯੂਟੀ ਚੰਡੀਗੜ੍ਹ ਵੱਲੋਂ ਸੋਲਿਸਿਟਰ ਜਨਰਲ ਮਿਸਟਰ ਤੁਸ਼ਾਰ ਮਹਿਤਾ ਜੀ ਅਪੇਅਰ ਹੋਏ, ਜਿਨ੍ਹਾਂ ਨੇ ਇਸ ਗੱਲ ਨੂੰ ਸਪੋਰਟ ਕੀਤਾ ਕਿ ਇੰਟੈਲੀਜੈਂਸ ਦਾ ਕੰਮ ਹੈ, ਇਹ 'ਚ ਕੋਰਟ ਨੂੰ ਜਾਂ ਸਾਨੂੰ ਇੰਟਰਫੇਅਰ ਨਹੀਂ ਕਰਨਾ ਚਾਹੀਦਾ। ਇੰਟੈਲੀਜੈਂਸ ਇੱਕ ਰਿਪੋਰਟ ਬਣਾਉਂਦੀ ਹੈ, ਉਹ ਚਾਹੇ ਆਈਬੀ ਹੋਵੇ, ਚਾਹੇ ਸੈਂਟਰ ਦੀ ਇੰਟੈਲੀਜੈਂਸ ਰਿਪੋਰਟ ਹੋਵੇ, ਉਹ ਰਿਪੋਰਟ ਡਿਸਾਈਡ ਕਰਦੀ ਹੈ ਕਿ ਕਿੰਨਾ ਏਰੀਆ ਬੰਦ ਰਹੇਗਾ ਔਰ ਕਿੰਨਾ ਏਰੀਆ ਖੁੱਲਾ ਰਹੇਗਾ। ਔਰ ਸੁਪਰੀਮ ਕੋਰਟ ਨੇ ਇੱਕ ਬਹੁਤ ਵੱਡਾ ਇਸ਼ੂ ਇਹਦੇ 'ਚ ਪੁਆਇੰਟ ਕੀਤਾ। ਉਹਨਾਂ ਨੇ ਕਿਹਾ ਕਿ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਕਿ ਪਬਲਿਕ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ, ਜਿਹੜਾ ਇੱਕ ਸਾਡੇ ਸਾਰਿਆਂ ਲਈ ਬਹੁਤ ਵੱਡਾ ਇਸ਼ੂ ਹੈ ਕਿ ਪਬਲਿਕ ਇਨਕਨਵੀਨੀਅੰਸ ਹੁੰਦੀ ਹੈ। ਉਹਦੇ ਤੇ ਸੁਪਰੀਮ ਕੋਰਟ ਨੇ ਸਪੈਸੀਫਿਕਲੀ ਕਿਹਾ ਕਿ punjab ਸਰਕਾਰ ਨੂੰ, ਯੂਟੀ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਇਹਦੇ ਕਾਰਨ ਪਬਲਿਕ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ। ਇਹ ਜਿਹੜਾ ਰਸਤਾ ਹੈ ਨਾ, ਜਿਹੜਾ ਚੀਫ ਮਿਨਿਸਟਰ ਦੇ ਘਰ ਦਾ ਪੰਜ ਸੌ ਮੀਟਰ ਦਾ, ਉਹ ਉੱਨੀ ਸੌ ਅੱਸੀ ਦਾ ਬੰਦ ਹੈ। ਉਹ ਟੈਰਰਿਜ਼ਮ ਦੇ ਕਾਰਨ ਇਹ ਬੰਦ ਕੀਤਾ ਗਿਆ ਤੇ ਸੁਪਰੀਮ ਕੋਰਟ ਦੇ ਸਾਹਮਣੇ ਸਾਰੇ ਇਸ਼ੂ ਲਿਆਂਦੇ ਗਏ, ਜਿੱਦਾਂ ਸਾਡੇ punjab ਦਾ ਪੁੱਤਰ ਸਿੱਧੂ ਮੂਸੇਵਾਲਾ, ਉਹਨੂੰ ਮਰਡਰ ਕਰਤਾ, ਉਹਦਾ ਹੱਤਿਆ ਕਰਤੀ ਉਹਦੀ ਸਰੇਆਮ। ਇਸ ਕਾਰਨ ਸਿਕਿਉਰਿਟੀ ਲੈਪਸ ਨਾ ਹੋਵੇ, ਉਹਦੀ ਵੀ ਸਿਕਿਉਰਿਟੀ ਵਾਪਸ ਲਿੱਤੀ ਗਈ ਸੀ, ਇਸ ਕਾਰਨ ਉਹਦੀ ਹੱਤਿਆ ਕੀਤੀ ਗਈ। ਇਹ ਸਾਰੇ ਇਸ਼ੂ ਨੂੰ ਧਿਆਨ ਰੱਖਦੇ ਹੋਏ ਸੁਪਰੀਮ ਕੋਰਟ ਨੇ ਹਾਈ ਕੋਰਟ ਦਾ ਆਰਡਰ ਸਟੇ ਕੀਤਾ ਔਰ ਸਾਡੀ, ਮੈਂ ਮੰਨਦਾ, ਇੱਕ ਇੰਟੈਲੀਜੈਂਸ ਦੀ ਬਹੁਤ ਵੱਡੀ ਜਿੱਤ ਹੈ, ਕਿਉਂਕਿ it is totally intelligence domain, ਸਾਨੂੰ ਇਹਦੇ ਤੇ ਕੁਝ ਨਹੀਂ ਕਹਿਣਾ ਚਾਹੀਦਾ। Intelligence has to take an action. ਜਿਹੜਾ ਇਸ਼ੂ ਇਹ ਹੈ ਕਿ ਪਬਲਿਕ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ, ਉਹ 'ਚ ਸੁਪਰੀਮ ਕੋਰਟ ਨੇ ਡਾਇਰੈਕਸ਼ਨ ਦਿੱਤੀ ਕਿ ਕੋਈ ਪਬਲਿਕ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ।
ਕਦੋਂ ਸੁਣਵਾਈ ਅਗਲੀ ਹੁਣ?
ਅਗਲੀ ਸੁਣਵਾਈ ਇਹ ਸਮਰ ਵੇਕੇਸ਼ਨਸ ਤੋਂ ਬਾਅਦ ਅਗਲੀ ਸੁਣਵਾਈ ਲਿੱਤੀ ਜਾਏਗੀ, ਕਿਉਂਕਿ ਅਰਜੈਂਸੀ ਕੋਈ ਨਹੀਂ ਹੈ। ਆਰਡਰ ਸਟੇ ਕਰਤਾ ਹੋਇਆ ਹਾਈ ਕੋਰਟ ਦਾ। road ਜਿਹੜੀ ਪੰਜ ਸੌ ਮੀਟਰ ਦੀ ਉਹ ਬਲੌਕ ਹੈ, ਬਲੌਕ ਹੀ ਰਹੇਗੀ ਫॉर the security purposes.
ਆਪਣਾ ਨਾਮ ਬਤਾ
मेरा नाम Varun Chugh है, advocate Supreme Court of India। मैं यूटी चंडीगढ़ के पैनल पे इस मैटर में था। ਮੈਂ ਅੱਜ ਜਿੱਦਾਂ ਹਾਈ ਕੋਰਟ ਨੇ ਆਦੇਸ਼ ਦੇਤੇ ਸੀਗੇ ਕਿ ਜਿਹੜੀ ਚੀਫ ਮਿਨਿਸਟਰ ਦੇ ਪੰਜ ਸੌ ਮੀਟਰ ਦੀ road ਆ, ਉਹਨੂੰ ਖੋਲ੍ਹਣ ਦੇ ਆਦੇਸ਼ ਦੇਤੇ ਸੀ ਟਰਾਇਲ ਬੇਸਿਸ ਤੇ, ਉਹਦੇ ਅਗੇਂਸਟ ਅੱਜ ਸੁਪਰੀਮ ਕੋਰਟ 'ਚ ਸੁਣਵਾਈ ਹੋਈ। ਸੁਪਰੀਮ ਕੋਰਟ ਨੇ ਸਾਰੇ ਇਸ਼ੂ ਨੂੰ ਅੱਛੇ ਨਾਲ ਸੁਣਿਆ ਤੇ ਇੱਕ ਬੜਾ ਅੱਛਾ ਡਿਸੀਜਨ ਦਿੱਤਾ। ਸਿਕਿਉਰਿਟੀ ਨਾ ਲੈਪਸ ਹੋਵੇ CM ਦੀ, Punjab ਦੇ ਹਾਲਾਤ ਦੇਖਦੇ ਹੋਏ ਸੁਪਰੀਮ ਕੋਰਟ ਨੇ ਹਾਈ ਕੋਰਟ ਦੇ ਆਰਡਰ ਨੂੰ ਸਟੇ ਕਰਤਾ, ਜਿਹੜਾ ਉਹਨਾਂ ਨੇ ਕਿਹਾ ਸੀ ਕਿ ਟਰਾਇਲ ਬੇਸਿਸ ਤੇ ਪੰਜ ਸੌ ਮੀਟਰ ਦੀ ਜਿਹੜੀ ਸੜਕ ਹੈ ਉਹ ਖੋਲ੍ਹਣ ਦਾ ਜਿਹੜਾ ਆਦੇਸ਼ ਦਿੱਤਾ ਸੀ, ਉਹਨੂੰ ਸੁਪਰੀਮ ਕੋਰਟ ਨੇ ਸਟੇ ਕਰਤਾ। ਅੱਜ ਅੱਜ ਪੰਜਾਬ ਵੱਲੋਂ ਵੀ ਏਜੀ ਅਪੇਅਰ ਹੋਏ ਔਰ ਯੂਟੀ ਚੰਡੀਗੜ੍ਹ ਵੱਲੋਂ ਸੋਲਿਸਿਟਰ ਜਨਰਲ ਮਿਸਟਰ ਤੁਸ਼ਾਰ ਮਹਿਤਾ ਜੀ ਅਪੇਅਰ ਹੋਏ, ਜਿਨ੍ਹਾਂ ਨੇ ਇਸ ਗੱਲ ਨੂੰ ਸਪੋਰਟ ਕੀਤਾ ਕਿ ਇੰਟੈਲੀਜੈਂਸ ਦਾ ਕੰਮ ਹੈ, ਇਹ 'ਚ ਕੋਰਟ ਨੂੰ ਜਾਂ ਸਾਨੂੰ ਇੰਟਰਫੇਅਰ ਨਹੀਂ ਕਰਨਾ ਚਾਹੀਦਾ। ਇੰਟੈਲੀਜੈਂਸ ਇੱਕ ਰਿਪੋਰਟ ਬਣਾਉਂਦੀ ਹੈ, ਉਹ ਚਾਹੇ ਆਈਬੀ ਹੋਵੇ, ਚਾਹੇ ਸੈਂਟਰ ਦੀ ਇੰਟੈਲੀਜੈਂਸ ਰਿਪੋਰਟ ਹੋਵੇ, ਉਹ ਰਿਪੋਰਟ ਡਿਸਾਈਡ ਕਰਦੀ ਹੈ ਕਿ ਕਿੰਨਾ ਏਰੀਆ ਬੰਦ ਰਹੇਗਾ ਔਰ ਕਿੰਨਾ ਏਰੀਆ ਖੁੱਲ੍ਹਾ ਰਹੇਗਾ। ਔਰ ਸੁਪਰੀਮ ਕੋਰਟ ਨੇ ਇੱਕ ਬਹੁਤ ਵੱਡਾ ਇਸ਼ੂ ਇਹਦੇ 'ਚ ਪੁਆਇੰਟ ਕੀਤਾ। ਉਹਨਾਂ ਨੇ ਕਿਹਾ ਕਿ ਸਰਕਾਰਾਂ ਦੀ ਜ਼ਿੰਮੇਵਾਰੀ ਹੈ ਕਿ ਪਬਲਿਕ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ, ਜਿਹੜਾ ਇੱਕ ਸਾਡੇ ਸਾਰਿਆਂ ਲਈ ਬਹੁਤ ਵੱਡਾ ਇਸ਼ੂ ਹੈ ਕਿ ਪਬਲਿਕ ਇਨਕਨਵੀਨੀਅੰਸ ਹੁੰਦੀ ਹੈ। ਉਹਦੇ ਤੇ ਸੁਪਰੀਮ ਕੋਰਟ ਨੇ ਸਪੈਸੀਫਿਕਲੀ ਕਿਹਾ ਕਿ ਪੰਜਾਬ ਸਰਕਾਰ ਨੂੰ, ਯੂਟੀ ਨੂੰ ਧਿਆਨ ਦੇਣਾ ਚਾਹੀਦਾ ਹੈ ਕਿ ਇਹਦੇ ਕਾਰਨ ਪਬਲਿਕ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ। ਇਹ ਜਿਹੜਾ ਰਸਤਾ ਹੈ ਨਾ, ਜਿਹੜਾ ਚੀਫ ਮਿਨਿਸਟਰ ਦੇ ਘਰ ਦਾ ਪੰਜ ਸੌ ਮੀਟਰ ਦਾ, ਉਹ ਉੱਨੀ ਸੌ ਅੱਸੀ ਦਾ ਬੰਦ ਹੈ। ਉਹ ਟੈਰਰਿਜ਼ਮ ਦੇ ਕਾਰਨ ਇਹ ਬੰਦ ਕੀਤਾ ਗਿਆ ਤੇ ਸੁਪਰੀਮ ਕੋਰਟ ਦੇ ਸਾਹਮਣੇ ਸਾਰੇ ਇਸ਼ੂ ਲਿਆਂਦੇ ਗਏ, ਜਿੱਦਾਂ ਸਾਡੇ ਪੰਜਾਬ ਦਾ ਪੁੱਤਰ ਸਿੱਧੂ ਮੂਸੇਵਾਲਾ, ਉਹਨੂੰ ਮਰਡਰ ਕਰਤਾ, ਉਹਦਾ ਹੱਤਿਆ ਕਰਤੀ ਉਹਦੀ ਸਰੇਆਮ। ਇਸ ਕਾਰਨ ਸਿਕਿਉਰਿਟੀ ਲੈਪਸ ਨਾ ਹੋਵੇ, ਉਹਦੀ ਵੀ ਸਿਕਿਉਰਿਟੀ ਵਾਪਸ ਲਿੱਤੀ ਗਈ ਸੀ, ਇਸ ਕਾਰਨ ਉਹਦੀ ਹੱਤਿਆ ਕੀਤੀ ਗਈ। ਇਹ ਸਾਰੇ ਇਸ਼ੂ ਨੂੰ ਧਿਆਨ ਰੱਖਦੇ ਹੋਏ ਸੁਪਰੀਮ ਕੋਰਟ ਨੇ ਹਾਈ ਕੋਰਟ ਦਾ ਆਰਡਰ ਸਟੇ ਕੀਤਾ ਔਰ ਸਾਡੀ, ਮੈਂ ਮੰਨਦਾ, ਇੱਕ ਇੰਟੈਲੀਜੈਂਸ ਦੀ ਬਹੁਤ ਵੱਡੀ ਜਿੱਤ ਹੈ, ਕਿਉਂਕਿ it is totally intelligence domain, ਸਾਨੂੰ ਇਹਦੇ ਤੇ ਕੁਝ ਨਹੀਂ ਕਹਿਣਾ ਚਾਹੀਦਾ। Intelligence has to take an action. ਜਿਹੜਾ ਇਸ਼ੂ ਇਹ ਹੈ ਕਿ ਪਬਲਿਕ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ, ਉਹ 'ਚ ਸੁਪਰੀਮ ਕੋਰਟ ਨੇ ਡਾਇਰੈਕਸ਼ਨ ਦਿੱਤੀ ਕਿ ਕੋਈ ਪਬਲਿਕ ਇਨਕਨਵੀਨੀਅੰਸ ਨਹੀਂ ਹੋਣੀ ਚਾਹੀਦੀ।
ਕਦੋਂ ਸੁਣਵਾਈ ਅਗਲੀ ਹੁਣ?
ਅਗਲੀ ਸੁਣਵਾਈ ਇਹ ਸਮਰ ਵੇਕੇਸ਼ਨਸ ਤੋਂ ਬਾਅਦ ਅਗਲੀ ਸੁਣਵਾਈ ਲਿੱਤੀ ਜਾਏਗੀ, ਕਿਉਂਕਿ ਅਰਜੈਂਸੀ ਕੋਈ ਨਹੀਂ ਹੈ। ਆਰਡਰ ਸਟੇ ਕਰਤਾ ਹੋਇਆ ਹਾਈ ਕੋਰਟ ਦਾ। Road ਜਿਹੜੀ ਪੰਜ ਸੌ ਮੀਟਰ ਦੀ ਉਹ ਬਲੌਕ ਹੈ, ਬਲੌਕ ਹੀ ਰਹੇਗੀ ਫॉर the security purposes.
आप अपना नाम बता दीजिए।
मेरा नाम Varun Chugh है, advocate Supreme Court of India। मैं यूटी चंडीगढ़ के पैनल पे इस मैटर में था मैं।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।